ਲੋ ਵੀ ਮਿੱਤਰੋ, ਮੈਂ ਤੁਹਾਨੂੰ ਅੱਜ ਸ਼ਹਿਰ ਸਰਹਿੰਦ ਦੀ ਮਸ਼ਹੂਰ ਦੁਕਾਨ ਤੇਰਾਂ ਤੇਰਾਂ ਤੇ ਲੈ ਕੇ ਆਇਆ, ਜਿੱਥੇ ਕਿ HOME THEATER ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਇੱਥੇ HOME THEATER ਮਿਲ ਜੂਗਾ। ਆਹ ਦੇਖੋ, ਵੱਡੇ ਤੋਂ ਵੱਡਾ HOME THEATER ਪਿਆ। ਮੇਰੇ ਹਿਸਾਬ ਨਾਲ ਸਾਰੀ ਦੁਕਾਨ ਹੋਮ ਥੀਏਟਰਾਂ ਨਾਲ ਭਰੀ ਹੋਈ ਆ। ਚਾਹੇ ਤੁਸੀਂ ਛੱਤ ਜਿੱਡਾ HOME THEATER ਲੈ ਲਓ, ਤੇਰਾਂ ਤੇਰਾਂ ਵਾਲੇ ਤੁਹਾਨੂੰ ਉਹ ਵੀ ਅਵੇਲੇਬਲ ਕਰਕੇ ਦੇ ਦੇਣਗੇ। ਬਾਈ ਜੀ, ਮੈਂ ਸੁਣਿਆ ਕਹਿੰਦੇ ਪੰਜ ਸੌ ਰੁਪਏ ਦਾ ਤੁਸੀਂ HOME THEATER ਦੇ ਰਹੇ ਹੋ। ਪੰਜ ਸੌ ਰੁਪਏ ਦਾ ਤਾਂ ਮਾਰਕੀਟ ਦੇ ਵਿੱਚ ਮਿਲਦਾ ਹੀ ਨਹੀਂ ਹੈਗਾ HOME THEATER।
ਹਾਂਜੀ ਬਿਲਕੁਲ, ਤੁਸੀਂ ਪੰਜ ਸੌ ਚ ਸੁਣਿਆ ਬਾਈ ਜੀ ਕੋਲੋਂ, ਪੰਜ ਸੌ ਦੇ ਵਿੱਚ ਤੁਹਾਡਾ ਇਹ ਛੋਟੇ ਵਾਲਾ ਬਾਰਾਂ ਇੰਚੀ ਡਬਲ ਮੈਗਨੇਟ ਦੇ ਵਿੱਚ ਪੰਜ ਸੌ ਦਾ ਤੁਹਾਨੂੰ ਮਿਲ ਸਕਦਾ। ਸਾਡੇ ਨਾਲ ਜੁੜ ਕੇ, ਸਾਡੇ ਨਾਲ ਜੁੜੋ, ਸਾਡੀ ਪੂਰੀ ਗੱਲ ਸੁਣੋ, ਇਹ ਤੁਹਾਡਾ ਪੰਜ ਸੌ ਦੇ ਵਿੱਚ ਹੀ ਤੁਹਾਡੇ ਘਰ ਪਹੁੰਚੂਗਾ।
ਮਿੱਤਰੋ, ਜੇ ਤੁਹਾਨੂੰ ਵੀ ਇਹ HOME THEATER ਪੰਜ ਸੌ ਰੁਪਏ ਦੇ ਵਿੱਚ ਚਾਹੀਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿੱਤਰੋ, ਤੁਸੀਂ HOME THEATER ਲੈਣ ਲਈ ਆਉਣਾ ਕਿੱਥੇ ਹੈ ਜੀ? ਜੀਟੀ ਰੋਡ ਸਰਹਿੰਦ ਤੇਰਾਂ ਤੇਰਾਂ ਵਾਲਿਆਂ ਦੇ ਆਹ ਰੋਡ ਆ ਰਿਹਾ ਜੀ ਖੰਨੇ ਤੋਂ, ਬਿਲਕੁਲ ਨੇੜੇ ਹੈਗਾ ਜੀ ਇਹਦੇ ਬੱਸ ਸਟਾਪ ਸਰਹਿੰਦ।